ਮਲੇਸ਼ੀਆ 'ਚ ਹੋਈ ਇੰਟਰਨੈਸ਼ਨਲ ਕਰਾਟੇ ਚੈਪੀਅਨਸ਼ਿਪ ਵਿੱਚ ਲੈਂਡਮਾਰਕ ਸਕੂਲ ਭੋਗਪੁਰ ਦੇ ਕਰਨਵੀਰ ਅਤੇ ਰੇਨਬੋ ਪਬਲਿਕ ਸਕੂਲ ਆਦਮਪੁਰ ਦੇ ਮਨਰੀਤ ਸਿੰਘ, ਪਿੰਡ ਡੀਂਗਰੀਆਂ ਦੇ ਬੱਚਿਆਂ ਦਾ ਸਮੂਹ ਗ੍ਰਾਮ ਪੰਚਾਇਤ ਵੱਲੋਂ ਕੀਤਾ ਨਿੱਘਾ ਸਵਾਗਤ। ਪਿੰਡ ਪਹੁੰਚਣ ਤੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਵਿਖੇ ਨਤਮਸਤਕ ਹੋਏ। ਪਿੰਡ ਦੇ ਸਰਪੰਚ ਬਾਬਾ ਬਲਵੰਤ ਸਿੰਘ ਨੇ ਦੱਸਿਆ ਕਿ ਮਲੇਸ਼ੀਆ ਵਿਖੇ ਕਰਵਾਈ ਗਈ ਦਸਵੀਂ K L Mayor Cup International Open Karate Championship, ਜਿਸ ਵਿੱਚ ਸ਼੍ਰੀਲੰਕਾ, ਮਲੇਸ਼ੀਆ, ਇੰਡੋਨੇਸ਼ੀਆ, ਬੰਗਲਾਦੇਸ਼, ਭਾਰਤ, ਉਜ਼ਬੇਕਿਸਤਾਨ, ਸਿੰਗਾਪੁਰ ਸਮੇਤ ਦਸ ਦੇਸ਼ਾਂ ਦੇ ਬੱਚਿਆਂ ਨੇ ਭਾਗ ਲਿਆ ਤੇ ਉਹਨਾਂ ਪਿੰਡ ਦੇ ਦੋਹਾਂ ਬੱਚਿਆਂ ਮਨਰੀਤ ਸਿੰਘ ਰੇਨਬੋ ਪਬਲਿਕ ਸਕੂਲ ਆਦਮਪੁਰ ਅਤੇ ਕਰਨਵੀਰ ਸਿੰਘ ਦੀ ਲੈਂਡਮਾਰਕ ਸਕੂਲ ਭੋਗਪੁਰ ਨੇ ਵੱਖ-ਵੱਖ ਦੇਸ਼ਾਂ ਦੇ ਕਰਾਟੇ ਖਿਡਾਰੀਆਂ ਨੂੰ ਹਰਾ ਕੇ ਸੋਨੇ ਦਾ ਮੈਡਲ ਜਿੱਤ ਕੇ ਪਿੰਡ ਤੇ ਦੇਸ਼ ਦਾ ਨਾਮ ਇੰਟਰਨੈਸ਼ਨਲ ਪੱਧਰ ਤੇ ਉੱਚਾ ਕੀਤਾ। ਪੂਰੇ ਪਿੰਡ 'ਚ ਖੁਸ਼ੀ ਦੀ ਲਹਿਰ ਹੈ। ਬੱਚਿਆਂ ਦੇ ਕੋਚ ਜਤਿੰਦਰ ਕੁਮਾਰ, ਸੁਖਵਿੰਦਰ ਸਿੰਘ ਚੇਅਰਮੈਨ ਦੀ ਲੈਂਡਮਾਰਕ ਸਕੂਲ ਭੋਗਪੁਰ, rainbow public school principal J S Dogra ਨੇ ਵੀ ਬੱਚਿਆਂ ਨੂੰ ਆਸ਼ੀਰਵਾਦ ਦਿੰਦਿਆਂ ਕਿਹਾ ਕਿ ਇਹਨਾਂ ਬੱਚਿਆਂ ਵੱਲੋਂ ਇੰਟਰਨੈਸ਼ਨਲ ਪੱਧਰ ਤੇ ਇੰਨੀ ਛੋਟੀ ਜਿਹੀ ਉਮਰ 'ਚ ਇੰਨਾ ਵੱਡਾ ਮੁਕਾਮ ਹਾਸਿਲ ਬਾਕੀ ਬੱਚਿਆਂ ਲਈ ਪ੍ਰੇਰਣਾ ਦਾ ਸਰੋਤ ਹਨ। ਪਿੰਡ ਦੀ ਪੰਚਾਇਤ ਤੇ ਪਰਿਵਾਰ ਨੇ ਜਿੱਤ ਦੀ ਖੁਸ਼ੀ ਮੌਕੇ ਕੇਕ ਵੀ ਕੱਟਿਆ ਗਿਆ। ਇਸ ਮੌਕੇ ਦਿਲਬਾਗ ਸਿੰਘ ਪੰਚ, ਰਣਜੀਤ ਕੌਰ ਪੰਚ, ਜਸਵਿੰਦਰ ਕੌਰ, ਬਲਵੀਰ ਕੌਰ ਪੰਚਾਇਤ ਮੈਂਬਰ, ਐਡਵੋਕੇਟ ਪਰਮਜੀਤ ਸਿੰਘ ਕਲਸੀ, ਨਿਰਵੈਰ ਸਿੰਘ, ਅੰਮ੍ਰਿਤ ਸਿੰਘ, ਸੁਖਵੀਰ ਸਿੱਧੂ ਅਲਾਵਲਪੁਰ, ਨਿਰਮਲ ਸਿੰਘ, ਸਰਬਜੀਤ ਸਿੰਘ, ਪ੍ਰਦੀਪ ਸਿੰਘ, ਸੰਤੋਖ ਸਿੰਘ, ਭੁਪਿੰਦਰ ਸਿੰਘ, ਬਲਜੀਤ ਕੌਰ, ਰਵਿੰਦਰ ਸਿੰਘ, ਰੂਪ ਰਾਣੀ, ਨਰਿੰਦਰ ਕੌਰ, ਦਲਵੀਰ ਕੌਰ, ਬਲਵੀਰ ਚੰਦ, ਗੁਰਪ੍ਰੀਤ ਸਿੰਘ ਤੇ ਹੋਰ ਪਿੰਡ ਵਾਸੀ ਹਾਜ਼ਰ ਸਨ। ਆਓ ਦੇਖਦੇ ਹਾਂ DOABE DI AWAZ। Adampur ਤੋਂ ਪੱਤਰਕਾਰ ਸਾਜਨ ਤੇ ਸੁਖਦੇਵ ਲਾਹੌਰੀਆ ਦੀ ਵਿਸ਼ੇਸ਼ ਰਿਪੋਰਟ।
ਵੇਟ, ਇੱਕ ਮਿੰਟ ਇੱਧਰ ਹੀ ਹੋ। ਵੇਟ ਵੇਟ, ਹਾਂਜੀ, ਇੱਧਰ ਦੇਖੋ ਜੀ, ਇੱਧਰ ਇੱਧਰ ਦੇਖਿਓ ਇੱਕ ਮਿੰਟ। ਹਾਂਜੀ।
ਭਾਈ, ਮੋਬਾਈਲ ਪਿੱਛੇ ਕਰੀ ਭਾਈ। ਠੀਕ ਆ ਭਾਈ।
ਸਨਮਾਨ ਇਹਨਾਂ ਕੀਤਾ ਤੇ ਮਲੇਸ਼ੀਆ ਤੋਂ ਤੁਸੀਂ ਆਏ, ਇੱਕ ਅ, ਪਿੰਡ ਦਾ ਨਾਮ ਰੋਸ਼ਨ ਕੀਤਾ ਗੋਲਡ ਮੈਡਲ ਜਿੱਤ ਕੇ, ਕੀ ਕਹਿਣਾ?
ਮੇਰਾ ਬਹੁਤ ਵਧੀਆ ਮਹਿਸੂਸ ਹੋ ਰਿਹਾ ਆ। ਮੈਂ ਬਹੁਤ ਧੰਨਵਾਦ ਕਰਦਾ ਆਪਣੇ ਪਿੰਡ ਵਾਲਿਆਂ ਨੂੰ ਜੋ ਸਾਡੇ ਲਈ ਇੰਨਾ ਕੁਛ ਕੀਤਾ।
ਤੇ ਸਭ ਤੋਂ ਵੱਡਾ ਯੋਗਦਾਨ ਕਿਹਦਾ ਰਿਹਾ ਤੁਹਾਨੂੰ ਇੱਥੇ ਤੱਕ ਪਹੁੰਚਾਉਣ ਲਈ?
ਸਭ ਤੋਂ ਵੱਡਾ ਯੋਗਦਾਨ ਮੇਰੇ ਪਰਿਵਾਰ ਦਾ ਰਿਹਾ ਆ, ਜੋ ਕਹਿੰਦੇ ਸੀਗੇ ਤੁਸੀਂ ਤੂੰ ਬਾਹਰ ਜਾਣਾ ਆ, ਅਤੇ ਮੈਂ ਗਿਆ ਅਤੇ ਗੋਲਡ ਮੈਡਲ ਲੈ ਕੇ ਆਇਆ।
ਕਿਹੜੇ ਸਕੂਲ ਦੇ ਵਿਦਿਆਰਥੀ ਹੋ ਤੁਸੀਂ?
ਮੈਂ ਦ ਲੈਂਡਮਾਰਕ ਸਕੂਲ ਦਾ ਵਿਦਿਆਰਥੀ ਹਾਂ, ਭੋਗਪੁਰ ਵਿੱਚ ਹੈਗਾ ਇਹ ਸਕੂਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇਸ ਖੁਸ਼ੀ ਦੇ ਮੌਕੇ ਇਕੱਠੇ ਹੋਏ ਹਾਂ ਕਿ ਮਨਰੀਤ ਸਿੰਘ, ਜੋ ਕਿ ਰੇਨਬੋ ਪਬਲਿਕ ਸਕੂਲ ਦਾ ਵਿਦਿਆਰਥੀ ਹੈ, ਉਸ ਨੇ ਮਲੇਸ਼ੀਆ ਤੋਂ ਗੋਲਡ ਕੱਪ ਜਿੱਤ ਕੇ ਲਿਆਂਦਾ ਹੈ। ਸਮੂਹ ਪੰਚਾਇਤ, ਬੱਚੇ ਦੇ ਮਾਂ-ਬਾਪ ਅਤੇ ਮਨਰੀਤ ਨੂੰ ਦਿਲੋਂ ਵਧਾਈ ਦਿੰਦੇ ਹਾਂ। ਧੰਨਵਾਦ।
ਹਾਂਜੀ।
ਅੱਜ ਪਿੰਡ ਡਿੰਗਰਿਆਂ ਵਿੱਚ ਖੜ ਕੇ ਬੜਾ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਔਰ ਮੈਂ ਮਾਸਟਰ ਜੀ ਔਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਚੇਅਰਮੈਨ ਦੀ ਲੈਂਡਮਾਰਕ ਸਕੂਲ ਭੋਗਪੁਰ ਔਰ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਸਟਾਫ ਨੇ ਔਰ ਬਹੁਤ ਜਣਿਆਂ ਨੇ ਮੈਕਸੀਮਮ ਤਰੱਕੀ ਕੀਤੀ ਔਰ ਸਾਡੇ ਦੋ ਬੱਚੇ, ਇੱਕ ਗੋਲਡ ਲੈ ਕੇ ਆਇਆ ਔਰ ਇੱਕ ਸਿਲਵਰ ਮੈਡਲ ਲੈ ਕੇ ਆਇਆ, ਜਿਹੜਾ ਪਿੰਡ ਪੰਡੋਰੀ ਤੋਂ, ਦੂਸਰੇ ਪਿੰਡ ਤੋਂ ਸੀ। ਔਰ ਅਸੀਂ ਇਹਨਾਂ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੇ ਐਜੂਕੇਸ਼ਨ ਦੇ ਨਾਲ ਨਾਲ ਇਹ ਸਾਨੂੰ ਗਾਈਡ ਵੀ ਕਰਦੇ ਹੁੰਦੇ ਸੀ ਕਿ ਬ੍ਰਦਰ, ਇਦਾਂ ਨਹੀਂ, ਇਦਾਂ ਕਰੋ। ਔਰ ਜਿਸ ਤਰੱਕੀ ਤੇ ਬੁਲੰਦੀਆਂ 'ਚ ਸਾਡਾ ਸਕੂਲ ਪਹੁੰਚਿਆ, ਇਹਨਾਂ ਦੋਨੇ ਪੇਰੈਂਟਸ ਦਾ ਔਰ ਸਾਡੀ ਸਿਸਟਰ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਔਰ ਭੋਗਪੁਰ ਦੇ ਵਿੱਚ ਸਭ ਤੋਂ ਵੱਡਾ ਸਕੂਲ ਦੀ ਲੈਂਡਮਾਰਕ ਸਕੂਲ ਹੈ, ਜੋ ਕਿ ਇਸ ਵੇਲੇ ਪਹਿਲਾ ਸਾਲ ਔਰ ਦੂਸਰੇ ਸਾਲ ਦੇ ਵਿੱਚ ਅਸੀਂ ਡੇਢ ਕਰੋੜ ਰੁਪਈਆ ਬੱਚਿਆਂ ਨੂੰ ਸਕਾਲਰਸ਼ਿਪ ਦੇ ਰਹੇ ਹਾਂ, ਜਿਹੜੇ ਜਿਹੜੇ ਬੱਚੇ ਸਾਡੇ ਕੋਲ ਹੋਣਹਾਰ ਆਉਂਦੇ ਆ ਔਰ ਵਧੀਆ ਤ- ਕੰਮ ਦੇ ਵਿੱਚ, ਹਰ ਫੀਲਡ ਦੇ ਵਿੱਚ ਮਾਹਰ ਹੁੰਦੇ। ਸਾਡੇ ਸਕੂਲ ਦੇ ਵਿੱਚ ਸਾਹਿਲਪ੍ਰੀਤ ਇੱਥੇ ਬੇਟਾ ਖੜਾ ਆ, ਜੋ ਯੂਨੀਵਰਸਿਟੀ, ਤਿੰਨ ਯੂਨੀਵਰਸਿਟੀਆਂ ਦੇ ਵਿੱਚ ਗਿਆ ਔਰ ਆਪਣੇ ਪ੍ਰਾਈਜ਼ ਲੈ ਕੇ ਆਇਆ, ਟੌਪ ਦੇ ਉੱਤੇ ਆਇਆ। ਜਿਹੜਾ ਵੀ ਕੋਈ ਸਕੂਲ ਦਾ ਬੱਚਾ ਫਸਟ ਆਉਂਦਾ, ਫਸਟ ਪਹਿਲਾਂ ਸਟਾਫ ਨੂੰ ਔਰ ਪਿੰਡ ਵਾਲਿਆਂ ਨੂੰ ਵੀ ਖੁਸ਼ੀ ਹੁੰਦੀ, ਮਾਂ ਪਿਓ ਨੂੰ ਤਾਂ ਤੁਹਾਨੂੰ ਪਤਾ ਹੀ ਆ ਜ਼ਿਆਦਾ ਖੁਸ਼ੀ ਆ। ਔਰ ਸਾਨੂੰ ਸਭ ਤੋਂ ਵੱਧ ਖੁਸ਼ੀ ਕਿ ਸਾਡੇ ਬੱਚੇ ਇਸ ਮੁਕਾਮ ਦੇ ਉੱਤੇ ਪਹੁੰਚੇ ਔਰ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਿੰਡ ਡਿੰਗਰਿਆਂ ਵਾਲਿਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਥੋਂ ਸਭ ਤੋਂ ਵੱਧ ਬੱਚੇ ਸਾਡੇ ਕੋਲ ਆਉਂਦੇ ਆ ਔਰ thank you ਸਾਡਾ ਸਕੂਲ ਵੱਲੋਂ ਵੀ, ਸਕੂਲ ਦੀ ਮੈਨੇਜਮੈਂਟ ਵੱਲੋਂ ਵੀ।
ਮੇ ਸਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਉੱਥੇ ਤੇ ਸਾਡੇ ਜਿਹੜੇ ਦੋ ਸਟੂਡੈਂਟਸ ਹੈਗੇ ਨੇ, ਕਰਨਵੀਰ and Manreet, got gold medal from Malaysia. Upcoming event ਜਿਹੜੇ ਹੋਣੇ ਆ, ਉਹ ਥਾਈਲੈਂਡ ਵਿੱਚ ਹੋਏਗਾ ਤੇ ਯੂਰਪ ਦੀ ਸਿਲੈਕਸ਼ਨ ਹੋਏਗੀ ਬੱਚਿਆਂ ਦੀ। ਕਰਾਟੇ ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਜ਼ਰੂਰੀ ਹੈ। ਬੇਟੀ ਪੜ੍ਹਾਓ, ਬੇਟੀ ਨੂੰ ਕਰਾਟੇ ਜ਼ਰੂਰ ਸਿਖਾਓ।
ਕਿਉਂਕਿ ਅਗਰ ਸਰੀਰਕ ਪੱਖੋਂ ਆਪਾਂ ਮਜ਼ਬੂਤ ਨਹੀਂ ਹੋਵਾਂਗੇ ਤਾਂ ਮੈਂਟਲੀ ਵੀ ਆਪਾਂ ਪ੍ਰਿਪੇਅਰਡ ਨਹੀਂ ਹੋ ਸਕਦੇ। So karate is very important for everyone. Beti Padhao, ਬੇਟੀ ਨੂੰ ਕਰਾਟੇ ਸਿਖਾਓ, ਸਾਰਿਆਂ ਨੂੰ ਕਰਾਟੇ ਸਿੱਖਣਾ ਚਾਹੀਦਾ। Self defence is very must and I very thankful to you all the management and the M D and principal sir, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਸਪੋਰਟ ਕੀਤਾ। ਔਰ ਅਪਕਮਿੰਗ ਇਵੈਂਟ ਮਲੇਸ਼ੀਆ ਜਿਸ ਤਰ੍ਹਾਂ ਆਪਾਂ ਕਰਕੇ ਆਏ ਹਾਂ, ਉਸ ਤੋਂ ਬਾਅਦ ਹੁਣ ਥਾਈਲੈਂਡ ਹੈ, ਯੂਰਪ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਵੀ ਸਾਡੀਆਂ ਟੀਮਸ ਵਗੈਰਾ ਜਾਣਗੀਆਂ। Thank you so much ਜੀ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਦੇ ਹ- ਹਰਪ੍ਰੀਤ ਸਿੰਘ ਤੇ ਰਵਿੰਦਰ ਸਿੰਘ ਮਾਸਟਰ, ਉਹਨਾਂ ਦਾ ਲੜਕਾ ਕਰਨਵੀਰ ਸਿੰਘ ਤੇ ਮਨਪ੍ਰੀਤ ਸਿੰਘ, ਇਸ ਮਨਰੀਤ ਸਿੰਘ, ਇਹ ਸਾਡੇ ਮਲੇਸ਼ੀਆ ਤੋਂ ਗੋਲਡ ਮੈਡਲ ਜਿੱਤ ਕੇ ਆਏ ਆ। ਸਾਡੇ ਪਿੰਡ ਦਾ ਬਹੁਤ ਨਾਂ ਉੱਚਾ ਕੀਤਾ। ਸਾਨੂੰ ਇੰਨੀ ਖੁਸ਼ੀ ਹੋਈ ਆ ਕਿ ਅਸੀਂ ਖੁਸ਼ੀ ਵਿੱਚ ਉਸ ਇਹਨਾਂ ਆਸ਼ੀਰਵਾਦ ਦਿੰਦੇ ਹਾਂ ਕਿ ਇਹ ਬੱਚੇ ਜਿਸ ਤਰ੍ਹਾਂ ਗੋਲਡ ਮੈਡਲ ਜਿੱਤ ਕੇ ਮਲੇਸ਼ੀਆ ਤੋਂ ਆਇਆ, ਗਾਹਾਂ ਕੈਨੇਡਾ, ਅਮਰੀਕਾ ਤੋਂ ਵੀ ਜਿੱਤ ਕੇ ਆਉਣ, ਸਾਡੇ ਪਿੰਡ ਡੀਂਗਰੀਆਂ ਦਾ ਨਾਂ ਉੱਚਾ ਕਰਨ। ਅਸੀਂ ਸਾਰੀ ਪੰਚਾਇਤ ਰਲ ਕੇ ਇਹਨਾਂ ਦੇ ਬੱਚਿਆਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਮਾਣ ਕਰਦੇ ਹਾਂ, ਜਿਨ੍ਹਾਂ ਕਿ ਸਾਡੇ ਪਿੰਡ ਦਾ ਬਾਅਦ ਵਿੱਚ ਨਾਂ ਉੱਚਾ ਕੀਤਾ। ਤੇ ਅਸੀਂ ਸਾਰੀ ਪੰਚਾਇਤ ਮੈਂਬਰ ਤੇ ਪਰਿਵਾਰਕ ਮੈਂਬਰ ਤੇ ਆਏ ਅੱਗੇ ਰਿਸ਼ਤੇਦਾਰ ਤੇ ਹੋਰ ਸਾਰੇ ਸੱਜਣ ਮਿੱਤਰ ਜਿੰਨੇ ਵੀ ਆਏ ਆ, ਅਸੀਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਜ਼ਿਆਦਾ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦੇ ਮਾਂ-ਬਾਪ ਤੇ ਮਾਤਾ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ, ਇੱਕ ਚੰਗੇ ਗੁਣ ਦੇ ਕੇ ਇਹਨਾਂ ਬੱਚਿਆਂ ਨੂੰ ਖੇਡਣ ਵੱਲ।